ਐਂ ਇੱਕੋ ਦਮ ਮੇਰੇ ਤੋਂ ਮੋਟੀਵੇਟ ਹੋ ਕੇ ਐਂ ਲੱਗ ਕੇ ਵੀ ਹਾਂ ਸਿਰਾ ਲਾ ਲਾਂਗੇ, ਚੱਕ ਦਾਂਗੇ, ਮਾਰ ਦਾਂਗੇ, ਅਤੇ ਅਗਲੇ ਦਿਨ ਫੇਰ ਉਹ ਜਿਹੇ ਹੋ ਜਾਣਾ ਦੂਜੇ ਤੀਜੇ ਦਿਨ ਵੀਡੀਓ ਵੇਖ ਕੇ, ਬਸ ਇਕੱਲੀ ਵੀਡੀਓ ਵੇਖਣ ਵਾਸਤੇ ਹੀ। ਇਹਦੇ ਵਾਸਤੇ ਮੈਂ ਵੀਡੀਓ ਨਹੀਂ ਬਣਾ ਰਿਹਾ ਬਾਈ, ਨਾ ਹੀ ਇਹ Motivation ਨਾਲ ਕੁਛ ਹੋਣ ਵਾਲਾ, ਹੋਣ ਵਾਲਾ ਤਾਂ Plan ਨਾਲ ਹੋਣ ਵਾਲਾ। ਇਹ Motivation ਜਦੋਂ ਆਉਂਦੀ ਆ ਨਾ, ਜਦੋਂ ਐਂ ਅੱਗ ਜਿਹੀ ਲੱਗਦੀ ਆ, ਉਦੋਂ ਸਾਰਾ ਕੁਛ ਛੱਡ ਕੇ ਫੋਨ ਫੋਨ ਸਾਈਡ 'ਤੇ ਰੱਖ ਕੇ ਆਪਦੇ ਆਪ ਨਾਲ ਬੈਠ ਕੇ ਪੂਰੇ ਦਿਮਾਗ ਨਾਲ ਸੋਚਿਆ ਕਰ ਵੀ ਮੈਂ ਇੱਕ ਹੁਣ Plan ਬਣਾਵਾਂ ਇੱਕ, ਜਿਵੇਂ ਏ ਤੋਂ ਬੀ ਤੱਕ ਜਾਣਾ ਨਾ, ਇੱਥੋਂ ਲੈ ਕੇ ਉੱਥੋਂ ਤੱਕ ਜਾਣਾ। ਹੁਣ ਤੂੰ ਇੱਕ Plan ਬਣਾ, ਇੱਕ ਲੋਜੀਕਲ, ਜਿੰਨੀ ਵੀ ਤੈਨੂੰ ਨੌਲੇਜ ਹੈਗੀ ਆ ਉਸ ਹਿਸਾਬ ਨਾਲ ਇੱਕ Plan ਬਣਾ ਵੀ ਮੈਂ ਉੱਥੋਂ ਤੱਕ ਆਹ ਆਹ ਚੀਜ਼ਾਂ ਮੈਂ ਰੋਜ਼ ਕਰਨੀਆਂ ਅਤੇ ਫਿਰ ਮੈਂ ਦੋ ਮਹੀਨਿਆਂ 'ਚ ਇੱਥੇ ਹੋਊਂਗਾ, ਚਾਰ ਮਹੀਨਿਆਂ 'ਚ ਇੱਥੇ, ਅਤੇ ਉੱਥੋਂ ਤੱਕ ਮੈਂ ਐਂ ਪਹੁੰਚ ਜਾਊਂਗਾ। ਜੇ ਨਾ ਪਹੁੰਚੂੰਗਾ ਤਾਂ ਐਟਲੀਸਟ ਨੇੜੇ ਹੋਊਂਗਾ ਜਾਂ ਉੱਧਰ ਨੂੰ ਵੱਧ ਰਿਹਾ ਹੋਊਂਗਾ। ਪਰ Plan ਬਣਾਓ ਇੱਕ, ਇਕੱਲੀ Motivation ਨਾਲ, ਇਕੱਲੀ ਫੀਲਿੰਗ ਨਾਲ ਨਹੀਂ ਕੁਛ ਹੁੰਦਾ। ਜਿਹੜੀ ਪਾਵਰ ਹੁੰਦੀ ਹੈ ਨਾ, ਇੰਪੈਕਟਫੁਲ ਤਾਕਤ ਵੀ ਹਾਂ ਕੁਛ ਕਰ ਦਿਖਾਇਆ ਬੰਦੇ ਨੇ, ਉਹ Plan 'ਚ ਹੁੰਦੀ ਆ, ਔਰਗਨਾਈਜ਼ ਕਰਕੇ ਜਦੋਂ ਆਪਾਂ ਡੇ ਬਾਏ ਡੇ ਇੱਕ ਬਣਾਇਆ ਹੋਵੇ ਅਤੇ ਉਹ Plan 'ਚ ਆਪਾਂ ਤੁਰਦੇ ਰਹੀਏ। Motivation ਜਦੋਂ ਪ੍ਰੋਬਲਮ ਵੱਡੀ ਆ ਜੇ, Motivation ਥੱਲੇ ਜਾ ਵੜਦੀ ਆ, ਪਰ ਜਿਹੜਾ Plan ਬਣਾਇਆ ਹੋਵੇ, ਇੰਨੇ ਚਿਰ ਤੋਂ ਆਪਾਂ ਤੁਰਦੇ ਆਏ ਹੋਈਏ, ਉਹ Plan ਆਪਾਂ ਨੂੰ ਸੰਭਾਲੀ ਰੱਖਦਾ ਸਾਰੇ ਅੜਚਣਾਂ 'ਚੋਂ। ਅਤੇ ਉਹ Plan ਨੂੰ ਇੰਪਰੂਵ ਕਰਦੇ ਰਹੋ ਡੇ ਬਾਏ ਡੇ, ਕੋਈ ਨਵੀਆਂ ਚੀਜ਼ਾਂ ਐਡ ਕਰਦੇ ਰਹੋ ਜਿਵੇਂ ਜਿਵੇਂ ਤੁਹਾਡੀ ਨੌਲੇਜ ਆਪਦੇ ਫੀਲਡ 'ਚ ਵੱਧਦੀ ਜਾਂਦੀ ਹੈ। ਹੁਣ ਇਕੱਲੀ ਮਿਹਨਤ ਦੀ ਗੱਲ ਨਹੀਂ, ਮਿਹਨਤ ਮੇਰਾ ਡੈਡੀ ਵੀ ਬਹੁਤ ਕਰਦਾ, ਪਰ ਜੇ ਉਹੀ ਮਿਹਨਤ ਉਹਨੇ ਕਿਸੇ ਹੋਰ ਇੰਡਸਟਰੀ 'ਚ ਕੀਤੀ ਹੋਵੇ ਤਾਂ ਉਹਨੂੰ ਚਾਰ ਗੁਣਾ ਪੈਸੇ ਮਿਲਣ ਉਸ ਚੀਜ਼ ਦੇ, ਪਰ ਉਹਨੂੰ ਉਹ ਇੰਡਸਟਰੀ ਬਾਰੇ ਨੌਲੇਜ ਹੀ ਹੈ ਨਹੀਂ। ਸੋ ਆਪਦੀ ਨੌਲੇਜ ਆਪਦੇ ਫੀਲਡ ਬਾਰੇ ਵਧਾਉਂਦੇ ਰਹਿਣਾ ਬਹੁਤ ਜ਼ਰੂਰੀ ਚੀਜ਼ ਹੈ ਇੱਕ। ਮੇਕ ਸ਼ੋਰ ਕਿ ਤੁਸੀਂ ਫਾਸਟ ਲੇਨ 'ਚ ਆ, ਤੁਹਾਡੀ ਲੇਨ ਸਲੋ ਨਹੀਂ ਗੀ, ਜਿਹੜੀ ਤੁਸੀਂ ਮਿਹਨਤ ਕਰ ਰਹੇ ਹੋ ਸਹੀ ਇੰਡਸਟਰੀ 'ਚ ਕਰ ਰਹੇ ਹੋ, ਤਾਂ ਕਿ ਸਟਰਗਲ ਕਰਦੇ ਨੂੰ ਵੀ ਬੰਦੇ ਨੂੰ ਪਤਾ ਹੋਵੇ ਕਿ ਟਾਈਮ ਲੱਗ ਰਿਹਾ ਜ਼ਰੂਰ, ਪਰ ਜਦੋਂ ਰਿਵਾਰਡ ਮਿਲਿਆ ਉਦੋਂ ਸਵਾਦ ਆ ਜਾਊਗਾ, ਛੱਪਰ ਫਾੜ ਕੇ ਮਿਲੂਗਾ। ਹੁਣ ਕੰਮ ਤਾਂ ਡੈਡੀ ਕਰਦਾ ਗਧਿਆਂ ਵਾਂਗੂ ਖੇਤਾਂ 'ਚ, ਰਾਤਾਂ ਨੂੰ ਜਾਂਦਾ ਵਾਰੀਆਂ ਲਾਉਣ ਹਨੇਰੇ ਮੀਂਹ ਹਨੇਰੀ, ਅਤੇ ਫਸਲ ਹੁੰਦੀ ਆ ਉਨੀ ਕੁ ਜਿੰਨੇ ਕੁ ਦੀ ਉਹਦੇ 'ਤੇ ਖਰਚਾ ਹੋਇਆ ਹੁੰਦਾ। ਤੁਸੀਂ ਲਾ ਲਓ ਹਿਸਾਬ, ਉਹ ਪੂਰੇ ਸੱਚੇ ਦਿਲ ਨਾਲ ਬੰਦਾ ਮਿਹਨਤ ਕਰਦਾ। ਹੁਣ ਕੀ ਸਾਈਕਲ ਚੱਲ ਰਿਹਾ ਦੱਸੋ। ਮੈਂ ਇਹ ਨਹੀਂ ਆਂਹਦਾ ਵੀ ਡੈਡੀ ਹੁਣ ਖੇਤੀ ਛੱਡ ਕੇ ਸਟਾਕ ਟਰੇਡਿੰਗ ਕਰਨ ਲੱਗ ਜੇ। ਮੈਂ ਆਹਨਾ ਵੀ ਜੇ ਸਹੀ ਟਾਈਮ 'ਤੇ ਟਾਈਮ ਰਹਿੰਦਿਆਂ ਸਹੀ ਪਾਸੇ ਸੋਚਿਆ ਹੁੰਦਾ ਤਾਂ ਕਿੰਨੇ ਰਸਤੇ ਨਿਕਲੇ ਆਉਂਦੇ ਆ, ਕਿੰਨੀਆਂ ਓਪਰਚੁਨਿਟੀਆਂ ਆਉਣੀਆਂ ਸੀਗੀਆਂ ਜੇ ਸਹੀ ਪਾਸੇ ਨੂੰ ਸੋਚਿਆ ਹੁੰਦਾ, ਸਹੀ ਪਾਸੇ ਨੂੰ ਮਿਹਨਤ ਕੀਤੀ ਹੁੰਦੀ, ਸਹੀ ਪਾਸੇ ਦਿਮਾਗ ਲਾਇਆ ਹੁੰਦਾ। ਸਹੀ ਪਾਸੇ ਹੁਣ ਤੁਸੀਂ ਆਖੋਗੇ ਵੀ ਹਰੇਕ ਬੰਦਾ ਇੰਨਾ ਇੰਟੈਲੀਜੈਂਟ ਨਹੀਂ ਹੁੰਦਾ ਵੀ ਉਹਨੂੰ ਪਤਾ ਹੋਵੇ ਵੀ ਸਹੀ ਪਾਸਾ ਆਹ ਹੁੰਦਾ। ਨਹੀਂ, ਬੜੇ ਵੱਡੇ ਵੱਡੇ ਲੋਕ ਜਿਹੜੇ ਅੱਜ ਇੰਨੇ ਸਕਸੈਸਫੁਲ ਹੋਏ ਆ ਨਾ ਆਪਦੀ ਲਾਈਫ 'ਚ, ਉਹ ਕਹਿੰਦੇ ਅਸੀਂ ਸ਼ੁਰੂ 'ਚ ਨਹੀਂ ਸੋਚਿਆ ਸੀ ਵੀ ਇੱਥੇ ਇੱਥੇ ਆ ਜਾਂਗੇ। ਜਿਹੜਾ ਮਾਰਕ ਜ਼ਕਰਬਰਗ ਆ ਫੇਸਬੁੱਕ ਵਾਲਾ, ਇਹ ਕਹਿੰਦਾ ਮੈਨੂੰ ਕੀ ਪਤਾ ਸੀ ਵੀ ਐਡਾ ਹੀ ਤਕੜਾ ਮੈਂ ਡੈਮ ਬਣਾ ਦੂੰਗਾ, ਐਡੀ ਤਕੜੀ ਕੰਪਨੀ ਬਣਾ ਦੂੰਗਾ। ਮੈਂ ਤਾਂ ਬਸ ਸਹੀ ਡਾਇਰੈਕਸ਼ਨ 'ਚ ਤੁਰਿਆ ਅਤੇ ਮੈਂ ਤੁਰਿਆ ਗਿਆ ਅਤੇ ਮੈਂ ਪ੍ਰੋਸੈਸ ਨੂੰ ਟਰਸਟ ਕੀਤਾ। ਜਿਵੇਂ ਮੈਂ ਆਖਿਆ ਨਾ ਵੀ Plan ਬਣਾਓ ਆਪਦਾ, ਤੈਨੂੰ ਟਰਸਟ ਕਰੋ ਵੀ ਹਾਂ ਮੈਂ ਬਸ ਸਹੀ ਡਾਇਰੈਕਸ਼ਨ 'ਚ ਜਾਈ ਜਾਂਦਾ, ਰੱਬ 'ਚ ਮੰਨੀ ਜਾਂਦਾ, ਸੱਚੇ ਦਿਲੋਂ ਮਿਹਨਤ ਕਰੀ ਜਾਂਦਾ, ਰਸਤੇ ਖੁੱਲ੍ਹਣਗੇ ਅੱਗੇ ਜਾ ਕੇ। ਇਹ ਚੀਜ਼ ਕਰਾਂਗੇ ਨਾ ਆਪਾਂ ਤਾਂ ਜ਼ਿੰਦਗੀ ਕਿੱਥੇ ਦੀ ਕਿੱਥੇ, ਆਪਣੀ ਵੀ, ਆਪਣੇ ਘਰਦਿਆਂ ਦੀ ਵੀ, ਅਤੇ ਸਾਰੇ ਰਿਸ਼ਤੇ। ਤੈਨੂੰ ਤੁਹਾਨੂੰ ਪਤਾ ਵੀ ਪੈਸੇ ਨਾਲ ਕੀ ਹੋ ਜਾਂਦਾ, ਮੈਨੂੰ ਦੱਸਣ ਦੀ ਲੋੜ ਨਹੀਂ। ਅਤੇ ਜੇ ਤੁਹਾਨੂੰ ਲੱਗਦਾ ਵੀ ਪੈਸੇ ਨਾਲ ਖੁਸ਼ੀ ਨਹੀਂ ਖਰੀਦੀ ਜਾਂਦੀ ਜਾਂ ਕੁਛ ਐਂ ਨਹੀਂ ਖਰੀਦਿਆ ਜਾਂਦਾ, ਤਾਂ ਫਿਰ ਤੁਹਾਨੂੰ ਪਤਾ ਨਹੀਂ ਵੀ ਸ਼ੋਪਿੰਗ ਸਹੀ ਜਗ੍ਹਾ ਕਿੱਥੇ ਕਰਨੀ ਹੈ। ਹੁਣ ਜੇ ਕੋਈ ਬੰਦਾ ਮੌਤ ਦੀ ਹੀ ਗੱਲ ਲੈ ਕੇ ਆਜੂ ਵੀ ਮੇਰਾ ਆਹ ਮਰ ਗਿਆ ਤੇ ਪੈਸੇ ਨਾਲ ਤੂੰ ਵਾਪਸ ਲਿਆ ਕੇ ਦਿਖਾਓ, ਕਿੰਨੀ ਇਲੌਜੀਕਲ ਗੱਲ ਹੈ ਯਾਰ। ਵੀ ਤੁਸੀਂ ਸਿਰਫ ਪੁਆਇੰਟ ਨੂੰ ਨਾ ਪ੍ਰੂਵ ਕਰਨ ਵਾਸਤੇ ਪੁਆਇੰਟ ਨੂੰ ਸੁਣ ਰਹੇ ਆ। ਕਿੱਡੀ ਨੈਗੇਟਿਵ ਤੇ ਛੋਟੀ ਸੋਚ ਵਾਲੀ ਗੱਲ ਆ ਇਹ, ਰਾਈਟ? ਵੀ ਆਪਾਂ ਐਗਜ਼ਾਮਪਲ ਨੂੰ ਲਿਟਰਲ ਨਾ ਲਓ, ਉਹਦੀ ਫਿਲਾਸਫੀ 'ਚ ਜਾਓ। ਜਿਮ ਰੌਨ ਕਹਿੰਦਾ ਨੜਿਨਵੇਂ ਪਰਸੈਂਟ ਆਫ ਦਾ ਲੋਕ ਗਰੀਬ ਤਾਂ ਹੀ ਮਰ ਜਾਂਦੇ ਆ ਕਿ ਪੂਅਰ ਥਿੰਕਿੰਗ ਹੈਬਿਟਸ ਦੀ ਵਜ੍ਹਾ ਨਾਲ, ਪੂਅਰ ਵਰਕਿੰਗ ਹੈਬਿਟਸ ਦੀ ਵਜ੍ਹਾ ਨਾਲ ਨਹੀਂ। ਬਹੁਤ ਵਰਕ ਹਾਰਡ ਕਰਦੇ ਆ ਵਿਚਾਰੇ। ਆਪਣਾ ਬ੍ਰੇਨ ਇੱਕ ਮੈਂਟਲ ਫੈਕਟਰੀ ਹੈ। ਆਪਾਂ ਜੇ ਜੇ ਇਹਦੇ 'ਚ ਇਨਗਰੀਡੀਅੰਟਸ ਪਾਵਾਂਗੇ, ਉਹ ਜਿਹੀ ਆਪਾਂ ਨੂੰ ਰਿਐਲਿਟੀ ਮਿਲੂਗੀ। ਤੇ ਆਪਾਂ ਜੇ ਗੰਦ ਭਰੀ ਜਾਵਾਂਗੇ ਇਹਦੇ 'ਚ, ਤੇ ਆਪਾਂ ਕਿਵੇਂ ਐਕਸਪੈਕਟ ਕਰ ਸਕਦੇ ਹਾਂ ਵੀ ਆਪਣੀ ਲਾਈਫ ਸਿਰਾ ਲੱਗ ਜੇ? ਜੇ ਤੁਹਾਨੂੰ ਇੱਕ ਵਧੀਆ ਉੱਗਿਆ ਹੋਇਆ ਬਗੀਚਾ ਫੜਾ ਦਿੱਤਾ ਜਾਵੇ ਤੇ ਉਸ ਤੋਂ ਬਾਅਦ ਤੁਹਾਨੂੰ ਉਹਦੀ ਟੇਕ ਕੇਅਰ ਕਰਨ ਵਾਸਤੇ ਕਿਹਾ ਜਾਵੇ ਤੇ ਤੁਸੀਂ ਉਹਨੂੰ ਐਂ ਛੱਡ ਦੋ, ਤਾਂ ਤੁਹਾਨੂੰ ਲੱਗਦਾ ਵੀ ਫੁੱਲ ਉਹਦੇ 'ਚ ਵਧੀਆ ਉੱਗਣਗੇ ਤੇ ਜਿਹੜਾ ਅਨਵਾਂਟਡ ਗਰਾਸ ਹੈ ਤੇ ਆਹ ਘਾਹ ਘੂਹ ਹੈ, ਜਾਂ ਕੁਛ ਨਾ ਉੱਗੂਗਾ? ਕਿਉਂ ਨਾ ਉੱਗੂਗਾ ਬਈ? ਆਪਾਂ ਨੂੰ ਟੇਕ ਕੇਅਰ ਕਰਦੇ ਰਹਿਣਾ ਪਊਗਾ। ਜਿਹੜੇ ਫੁੱਲ ਆ ਉਹਨਾਂ ਨੂੰ ਪਾਣੀ ਦੇਣਾ ਪਊਗਾ, ਜਿਹੜੇ ਘਾਹ ਹੈ, ਜਿਹੜਾ ਗੰਦੀਆਂ ਚੀਜ਼ਾਂ, ਉਹਨਾਂ ਨੂੰ ਆਪਾਂ ਨੂੰ ਵੱਢਣਾ ਪਊਗਾ। ਉਹੀ ਦਿਮਾਗ ਹੈ ਆਪਣਾ, ਜਿਹੜੀਆਂ ਫੁੱਦੂ ਚੀਜ਼ਾਂ ਹੁੰਦੀਆਂ, ਜਿਹੜੇ ਥਾਟਸ ਅਨਵਾਂਟਡ ਹੁੰਦੇ ਆ, ਜਿਹੜੀਆਂ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਨਹੀਂ, ਉਹ ਆਪਾਂ ਬ੍ਰੇਨ 'ਚ ਭਰੀ ਜਾਂਦੇ ਰਹਿੰਦੇ। ਤੇ ਜਿਹੜੇ ਫੁੱਲ ਹੁੰਦੇ ਆ, ਜਿਹੜੇ ਚੰਗੀਆਂ ਸੋਚ ਹੁੰਦੀ ਹੈ, ਜਿਹੜੀਆਂ ਆਪਾਂ ਨੂੰ ਗਾਂਹ ਲੈ ਕੇ ਜਾਣਾ ਹੁੰਦਾ, ਉਹਨੂੰ ਆਪਾਂ ਪਾਣੀ ਨਹੀਂ ਦਿੰਦੇ। ਕਦੋਂ ਆਪਾਂ ਪਿਛਲੀ ਵਾਰੀ ਬੁੱਕ ਸੁਣੀ ਸੀ ਕੋਈ? ਕਦੋਂ ਆਪਾਂ ਪਿਛਲੀ ਵਾਰੀ ਬਹਿ ਕੇ ਪਲਾਨ ਬਣਾਇਆ ਸੀ ਆਪਦੀ ਲਾਈਫ ਬਾਰੇ ਵੀ ਮੈਂ ਆਹ ਕਰੂੰਗਾ ਗਾਂਹ ਜਾ ਕੇ? ਉਹ ਫੁੱਲ ਹੁੰਦੇ ਆ ਜਿਹੜੇ ਆਪਾਂ ਨੂੰ ਬਗੀਚੇ ਨੂੰ ਸੋਹਣਾ ਬਣਾਉਂਦੇ ਆ ਆਪਦੀ ਲਾਈਫ ਨੂੰ।